ਤੋਂ ਗੱਲ ਕੀਤੀ ਕਿ ਸਾਡੀ ਰਿਸ਼ਤੇਦਾਰੀ ਹੈ ਪੰਜਾਬ ਦੇ ਨਾਲ, ਕਿਉਂਕਿ ਉਹਨਾਂ ਦੀ ਇੱਕ ਨੂੰਹ ਪੰਜਾਬ ਦੇ ਨਾਲ ਸੰਬੰਧਿਤ ਸੀ, ਉਹਦਾ ਪਿਛੋਕੜ ਪੇਕਿਆਂ ਦਾ। ਦੂਸਰੇ ਕਹਿਣ ਲੱਗੀ ਬੀਬੀ ਇੰਦਰਾ ਗਾਂਧੀ, ਕਰਤਾਰ ਸਿੰਘ ਜੀ ਖਾਲਸਾ, ਇਹਨਾਂ ਦਿਨਾਂ ਦੀ ਗੱਲ ਹੈ, ਹਰ ਸਾਲ ਦਮਦਮੀ ਟਕਸਾਲ ਦਾ ਜਥਾ ਜੋ ਰਾਮਪੁਰ ਖੇੜੇ ਵਿਖੇ ਜਾਇਆ ਕਰਦਾ ਸੀ। ਸਾਧ ਸੰਗਤ ਜੀ, ਐਵੇਂ ਨਹੀਂ ਇੰਨੀ ਗਰਮੀ ਦੇ ਵਿੱਚ ਇੱਕ ਪੱਖਾ ਬੰਦ ਹੋ ਜਾਏ। ਅਸੀਂ ਐਵੇਂ ਵੇਖਦੇ ਹਾਂ ਜਿਵੇਂ ਇਹਨਾਂ ਨੇ 6 ਜੂਨ ਦਾ ਦਿਹਾੜਾ ਤੇ ਟੈਂਕਾਂ ਦੇ ਨਾਲ ਦਿਨ ਰਾਤ ਗੋਲੀਆਂ ਚੱਲ ਰਹੀਆਂ ਨੇ, ਇੱਕ ਪਾਣੀ ਨਹੀਂ, ਕੋਈ ਲਾਈਟ ਨਹੀਂ। 5 ਦਿਨਾਂ ਤੋਂ ਸਿੰਘਾਂ ਨੇ ਸੌਂ ਕੇ ਨਹੀਂ ਸੀ ਵੇਖਿਆ। ਜਦੋਂ ਆਪਾਂ ਤਹਿ ਤੱਕ ਜਾਈਏ ਨਾ, ਤੇ ਕੋਈ ਦੁਬਿਧਾ ਕੌਮ 'ਚ ਰਹਿ ਨਹੀਂ ਜਾਂਦੀ। ਦੁਬਿਧਾ ਸਾਰੀ ਇਸ ਗੱਲ ਦੀ ਹੈ ਕਿ ਅਸੀਂ ਆਪਣਾ ਇਤਿਹਾਸ ਨਹੀਂ ਪੜ੍ਹਦੇ। ਸਾਡੇ ਕੰਨ ਦੂਸਰੇ ਲੀਡਰਾਂ ਦੀ ਨਿੰਦਿਆ ਸੁਣਨ ਨੂੰ ਤਿਆਰ ਰਹਿੰਦੇ ਆ, ਸਾਡੀ ਜ਼ਬਾਨ ਦੂਜੇ ਦੇ ਵਿੱਚ ਨਗੋਚਾ ਕੱਢਣ ਨੂੰ ਤਰਸਦੀ ਰਹਿੰਦੀ ਹੈ। ਅਸੀਂ ਐਡੇ ਹੇਠਲੇ ਪੱਧਰ ਦੀ ਸਿੱਖ ਸਿਆਸਤ ਨੂੰ ਇੰਨੇ ਨੀਵੇਂ ਪੱਧਰ ਤੇ ਲੈ ਆਂਦਾ। ਸਾਧ ਸੰਗਤ ਜੀ, ਆਪਣਾ ਧੁਰਾ ਕਰਕੇ ਅਡੋਲ ਜੇ ਤੋਂ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡ ਹੋਏ ਨੇ, ਬਾਬਾ ਹਰਨਾਮ ਸਿੰਘ ਜੀ ਰਾਮ ਸਮੇਂ ਉੱਥੇ ਬੈਠੇ ਸਨ। ਕਹਿਣ ਲੱਗੇ, ਤੁਹਾਨੂੰ ਪਤਾ ਕਿ ਠੰਡੀ ਹਵਾ ਕਿਉਂ ਬਿਰਥੀ ਨਹੀਂ ਜਾਣੀ। ਪਿਤਾ ਜੀ ਨੂੰ ਜੋ ਝੂਠੇ ਕੇਸ ਪਾ ਪਾ ਕੇ ਸਿੰਘਾਂ ਨੂੰ ਸਲਾਖਾਂ
ਸਾਰਿਆਂ ਨੂੰ ਮੇਰੀ ਬੇਨਤੀ ਹੈ, ਭਾਦਸੋਂ ਤੋਂ ਸਾਡੀ ਆਈ ਹੈ, ਬੀਬੀਆਂ ਨੂੰ ਬੇਨਤੀ ਹੈ, ਸਰੋਵਰ ਅੱਗੇ ਅੱਗੇ ਆ ਜਾਣ।
ਭਾਜੀ, ਫੋਟੋ ਸਿੱਧੀ ਕਰਾਇਓ।
ਦੇਖੋ, 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪ੍ਰੋਗਰਾਮ ਉਲੀਕੇ ਗਏ ਨੇ, ਜੋ ਆਦੇਸ਼ ਹੋਏ ਨੇ, ਉਸ ਦੇ ਤਹਿਤ ਸਮੁੱਚੀ ਸਿੱਖ ਸੰਗਤ, ਸਮੁੱਚੇ ਪੰਜਾਬੀਆਂ 'ਚ ਬਹੁਤ ਵੱਡਾ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਭਰਤੀ ਸੰਬੰਧੀ। ਇਹ ਕਿਸੇ ਵਿਅਕਤੀਆਂ ਲਈ ਜਾਂ ਕਿਸੇ ਖਾਸ ਬੰਦੇ ਲਈ ਨਹੀਂ ਹੈ, ਇਹ ਨਿਰੋਲ ਰੂਪ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੁੱਖ ਰੱਖ ਕੇ ਸੰਗਤ ਸਹਿਯੋਗ ਦੇ ਰਹੀ ਹੈ। ਸੋ ਸਾਡਾ ਜਿਹੜਾ ਪੰਜ ਮੈਂਬਰੀ ਕਮੇਟੀ ਦਾ ਮਨੋਰਥ ਹੈ, ਉਹ ਸਿਰਫ ਇੰਨਾ ਹੀ ਹੈ ਕਿ ਕੌਮ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਮਿਲੇ, ਜੋ ਪਿਛਲੇ ਸਮੇਂ ਤੋਂ, ਕੁਝ ਸਮੇਂ ਤੋਂ, ਪਿਛਲੇ ਦਹਾਕਿਆਂ ਤੋਂ ਜੋ ਅਸਲੀ ਮਕਸਦ ਸੀ ਸ਼੍ਰੋਮਣੀ ਅਕਾਲੀ ਦਲ ਦਾ, ਉਹ ਤੋਂ ਅਸੀਂ ਕਿਤੇ ਲੋਕਾਂ ਨੂੰ ਭਟਕੇ ਹੋਏ ਨਜ਼ਰ ਆ ਰਹੇ ਹਾਂ। ਔਰ ਉਹਦੀ ਪੂਰਤੀ ਲਈ, ਉਹਨਾਂ ਉਦੇਸ਼ਾਂ ਤੇ ਪੂਰੇ ਉਤਰਨ ਲਈ ਔਰ ਜੋ ਉਸ ਭਾਵਨਾ ਨਾਲ ਆਦੇਸ਼ ਹੋਏ ਨੇ, ਉਹਨਾਂ ਦੀ ਪੂਰਤੀ ਲਈ ਅਸੀਂ ਪ੍ਰੋਗਰਾਮ ਨੇ ਜਿਹੜੇ ਜ਼ਿਕਰ, ਉਸੇ ਲਈ ਸੰਗਤ ਆ ਜਿਹੜੀ ਸਹਿਯੋਗ ਕਰ ਰਹੀ ਹੈ।
ਸੁਖਬੀਰ ਬਾਦਲ ਤਾਂ ਕਹਿੰਦੇ ਵੀ ਅਜੇ ਵੀ ਟਾਈਮ ਆ, ਨਹੀਂ ਤਾਂ ਫਿਰ ਕੋਈ ਜਗ੍ਹਾ ਨਹੀਂ ਕਰੋ ਪਾਰਟੀ ਵਿੱਚ।
ਚਲੋ, ਇਹ ਫੈਸਲੇ ਤਾਂ ਜੀ ਸੰਗਤ ਨੇ ਕਰਨੇ ਆ, ਕਿਹਨੂੰ ਜਗ੍ਹਾ ਦੇਣੀ ਹੈ, ਕਿਹਨੂੰ ਨਹੀਂ ਦੇਣੀ, ਇਹ ਸੰਗਤ ਦਾ। ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਨੀ ਹੈ। ਉਹਨਾਂ ਦੇ ਕਹਿਣ ਦੀ ਗੱਲ ਛੱਡੋ ਤੁਸੀਂ, ਜਾਂ ਗੁਰੂ ਦਾ ਹੁਕਮ ਮੰਨਣਾ ਜਾਂ ਸੰਗਤ ਦਾ ਮੰਨਣਾ। ਔਰ ਸਿੱਖੀ ਸਿਧਾਂਤ ਵੀ ਇਹੀ ਹੈ, ਗੁਰੂ ਮਹਾਰਾਜ ਨੇ ਸੰਗਤ ਨੂੰ ਇੱਕ ਹੀ ਵਿਸਵੇ ਕਿਹਾ। ਸੋ ਸੰਗਤ ਜਦੋਂ ਸਹਿਯੋਗ ਕਰ ਰਹੀ ਹੈ, ਤਾਂ ਕਿਸੇ ਵਿਅਕਤੀਆਂ ਦੀਆਂ ਕਹੀਆਂ ਹੋਈਆਂ ਗੱਲਾਂ ਕੋਈ ਮਾਇਨਾ ਨਹੀਂ ਰੱਖਦਾ।
ਤੁਹਾਨੂੰ ਲੱਗਦਾ ਕਿ ਸੰਗਤ ਕਿਤੇ ਨਾ ਕਿਤੇ ਜਿਹੜੀ ਦੋਸ਼ ਸੂਚੀ ਦੇ ਵਿੱਚ ਵੀ ਹੈ?
ਹੈਂ?
ਤੁਹਾਨੂੰ ਲੱਗਦਾ ਕਿ ਦੋਸ਼ ਸੂਚੀ ਦੇ ਵਿੱਚ ਵੀ ਹੈ ਸੰਗਤ ਕਿਤੇ ਨਾ ਕਿਤੇ?
ਨਹੀਂ, ਦੁਚਿੱਤੀ 'ਚ ਕਿਉਂ ਹੋਊਗੀ ਜੀ ਸੰਗਤ? ਹਰ ਸਿੱਖ ਦਾ ਮੁੱਢਲਾ ਫਰਜ਼ ਵੀ ਹੈ, ਸਾਡਾ ਧਰਮ ਵੀ ਹੈ। ਉਹ ਸਾਡਾ ਕਿਹੜਾ ਕੋਈ ਵਖਰੇਵਾਂ ਸੀ? ਮੇਰੀ ਤਾਂ ਨਿੱਜੀ ਤੌਰ ਤੇ ਬਹੁਤ ਨੇੜਤਾ ਸੀ। ਜੇ ਅਸੀਂ ਵੀ ਪਿੱਛੇ ਹਟੇ ਹਾਂ, ਇਸ ਕਰਕੇ ਹਟੇ ਹਾਂ ਕਿ ਉਹ ਅਕਾਲ ਤਖਤ ਸਾਹਿਬ ਦੇਸ਼ ਦੀ ਪਾਲਣਾ ਕਰਨ ਤੋਂ ਮੁਨਕਰ ਨੇ। ਇਸ ਕਰਕੇ ਹਰ ਸਿੱਖ ਦਾ ਫਰਜ਼ ਹੈ ਕਿ ਸਾਡੇ ਲਈ ਪਹਿਲਾਂ ਗੁਰੂ ਆ, ਤਖਤ ਆ, ਉਸ ਤੋਂ ਬਾਅਦ ਵਿਅਕਤੀ ਆ ਨੇ ਜਾਂ ਕਿਸੇ ਦੀ ਲਿਹਾਜ਼ਾਂ ਜਾਂ ਰਿਸ਼ਤੇ ਨੇ। ਇਸ ਕਰਕੇ ਹਰ ਸਿੱਖ ਆ ਜਿਹੜਾ ਉਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੁੱਖ ਰੱਖ ਕੇ ਸਾਡੇ ਨਾਲ ਤੁਰਿਆ, ਨਾ ਕਿ ਕਿਸੇ ਵਿਅਕਤੀ ਕਰਕੇ ਤੁਰਿਆ।
ਕਿੰਨੀ ਕੁ ਭਰਤੀ ਹੋਣ ਦੀ ਉਮੀਦ ਹੈ?
ਭਰਤੀ ਤਕਰੀਬਨ 27 ਲੱਖ ਦੀਆਂ ਕਾਪੀਆਂ ਨੇ ਜਿਹੜੀਆਂ ਸਾਡੀਆਂ ਜਾ ਚੁੱਕੀਆਂ ਨੇ ਔਰ ਕਾਪੀ ਦੀ ਵਾਪਸੀ ਆ, ਔਰ ਉਹਦੇ ਸੰਬੰਧ 'ਚ ਅੱਜ ਮੀਟਿੰਗ ਵੀ ਰੱਖੀ ਹੋਈ ਆ 2:30 ਵਜੇ ਚੰਡੀਗੜ੍ਹ, ਤਾਂ ਕਿ ਵਾਪਸੀ ਦੀਆਂ ਕਾਪੀਆਂ 'ਚ ਤੇਜ਼ੀ ਲਿਆਂਦੀ ਜਾਵੇ।
ਪਰ ਜਿਹਨੂੰ ਤਨਖਾਹੀਆ ਕਰਾਰ ਦਿੱਤਾ, ਕਿਸ ਤਰ੍ਹਾਂ ਦੇਖਦੇ ਹੋ?
ਸੋ ਦੇਖੋ, ਧਾਰਮਿਕ ਜੋ ਕਾਰਜ ਨੇ, ਮੈਂ ਉਹਦੇ ਬਾਰੇ ਤਾਂ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਸਿੱਖ ਕੌਮ ਵਿੱਚ ਜਿਸ ਤਰ੍ਹਾਂ ਦੇ ਇਹ ਦੁਵਿਧਾ ਤਖਤ ਸਾਹਿਬਾਨ ਦੇ ਸੰਬੰਧੀ ਜਾਂ ਸਾਡੀਆਂ ਸਰਵਉੱਚ ਸੰਸਥਾਵਾਂ ਦੇ ਸੰਬੰਧੀ ਪੈਦਾ ਕੀਤੀਆਂ ਜਾ ਰਹੀਆਂ ਨੇ, ਇਹ ਸਾਡੇ ਲਈ ਚਿੰਤਾਜਨਕ ਹੈ। ਕਿਸੇ ਵੀ ਧਿਰ ਹੋਵੇ, ਕੋਈ ਵੀ ਹੋਵੇ, ਸਾਰਿਆਂ ਨੂੰ ਮਿਲ ਬੈਠ ਕੇ ਸਾਡੇ ਜਿਹੜੀਆਂ ਸੰਸਥਾਵਾਂ ਦੀ ਸਰਵਉੱਚਤਾ ਨੂੰ ਬਹਾਲ ਰੱਖਣ ਲਈ ਉਪਰਾਲੇ ਕਰਨੇ ਚਾਹੀਦੇ ਨੇ। ਉਹਦੇ 'ਚ ਵਖਰੇਵੇਂ ਨਹੀਂ ਖੜ੍ਹੇ ਕਰਨੇ ਚਾਹੀਦੇ। ਉਹਦੇ ਨਾਲ ਸੰਸਥਾਵਾਂ ਦਾ ਮਾਣ ਸਤਿਕਾਰ ਘਟਦਾ, ਜੋ ਪਿਛਲੇ ਸਮੇਂ ਵਿੱਚ ਸਿਆਸੀ ਲੋਕਾਂ ਦੀ ਦਖਲਅੰਦਾਜ਼ੀ ਨਾਲ ਘਟਿਆ, ਉਹਨੂੰ ਸਾਨੂੰ ਦੁਬਾਰਾ ਬਹਾਲ ਕਰਨ ਦੀ ਔਰ ਉਹਦੀ ਸਰਵਉੱਚਤਾ ਬਹਾਲ ਰੱਖਣ ਦੀ ਸਾਨੂੰ ਲੋੜ।
ਸਮੇਂ ਤੋਂ ਅਕਾਲੀ ਦਲ ਚੋਂ ਬਹੁਤ ਲੰਮਾ ਟਾਈਮ ਹੋ ਗਿਆ ਤੁਹਾਨੂੰ ਦੇਖਿਆ ਕਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿਸੇ ਨੇ ਤਲਬ ਕੀਤਾ ਹੋਵੇ?
ਦੇਖੋ, ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਬੜੀ ਚਿੰਤਾ ਵੀ ਆ, ਅਫਸੋਸ ਵੀ ਆ, ਦੁੱਖ ਵੀ ਆ ਕਿ ਅੱਜ ਜੋ ਸਾਡੀਆਂ ਸਿੱਖ ਸੰਸਥਾਵਾਂ ਦਾ, ਜਥੇਦਾਰ ਸਾਹਿਬਾਨਾਂ ਦਾ ਜੋ ਅੱਜ ਨਿਰਾਦਰ ਹੋ ਰਿਹਾ, ਔਰ ਅੱਜ ਹਰ ਸਿੱਖ ਚਿੰਤਤ ਆ। ਔਰ ਇਹਦੇ ਲਈ ਮੈਂ ਸਮਝਦਾ ਜਿਹੜਾ ਕਿਸੇ ਟਾਈਮ ਲੀਡਰ ਤਾਂ ਲੜਦੇ ਸੀ, ਧੜੇ ਆਪਸ ਵਿੱਚ ਲੜਦੇ ਸੀ, ਆਪੋ ਕਈ ਵਾਰੀ ਆਪਸੀ ਲੜਾਈ ਝਗੜੇ ਹੁੰਦੇ ਰਹੇ ਆ, ਅਕਾਲੀ ਦਲ ਵੀ ਕਈ ਵਾਰੀ ਪਾਟੋ ਧਾੜ ਹੋਇਆ, ਪਰ ਜਿਹੜੀ ਤਖਤਾਂ ਦੀ ਲੜਾਈ ਹੋਈ ਆ, ਤਖਤ ਜਥੇਦਾਰਾਂ ਦੀ ਲੜਾਈ ਹੋਈ ਆ, ਤਖਤ ਸਾਹਿਬਾਨਾਂ ਨੂੰ ਆਪਸ ਵਿੱਚ ਜੁੰਡੋ ਜੁੰਡੀ ਕਰਾਇਆ, ਇਹ ਬੜੀ ਮੰਦਭਾਗੀ ਗੱਲ ਆ, ਦੁਖਦਾਈ ਗੱਲ ਆ। ਔਰ ਇਹਦੇ ਲਈ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਨੂੰ ਇਸ ਗੱਲ ਦੀ ਖਾਲਸਾ ਪੰਥ ਤੋਂ ਮਾਫੀ ਮੰਗਣੀ ਪਏਗੀ। ਔਰ ਜਿਸ ਤਰ੍ਹਾਂ ਦੀ ਭਾਸ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਵਰਤ ਰਹੇ ਨੇ, ਕੱਲ੍ਹ ਉਹਨਾਂ ਨੇ ਵਰਤੀ ਸਾ ਮਨਪ੍ਰੀਤ ਇਆਲੀ ਬਾਰੇ, ਮੈਂ ਸਮਝਦਾ ਉਹ ਵੀ ਬੜੀ ਮਾੜੀ ਗੱਲ ਆ। ਇਹ ਜਿਹੜੇ ਸਾਡੇ ਸਾਬਕਾ ਪ੍ਰਧਾਨ ਰਹੇ ਨੇ, ਸਾਡੇ ਪ੍ਰਧਾਨ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਅੱਜ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਨੇ, ਤਾਂ ਘੱਟੋ ਘੱਟ ਉਹਨਾਂ ਨੂੰ ਇਸ ਕਿਸਮ ਦੀ ਨੀਵੀਂ ਪੱਧਰ ਦੀ ਭਾਸ਼ਾ ਕਿਸੇ ਬਾਰੇ ਨਹੀਂ ਬੋਲਣੀ ਚਾਹੀਦੀ, ਕਿਉਂਕਿ ਜੋ ਕੋਈ ਦਿੰਦਾ ਪਰਮਾਤਮਾ ਦਿੰਦਾ ਕਿਸੇ ਨੂੰ। ਜੇ ਉਹਨਾਂ ਨੂੰ ਵੱਡੇ ਬਾਦਲ ਸਾਹਿਬ ਨੂੰ 5 ਵਾਰ ਮੁੱਖ ਮੰਤਰੀ ਬਣਾਇਆ ਤਾਂ ਪਰਮਾਤਮਾ ਨੇ ਬਣਾਇਆ, ਪੰਥ ਨੇ ਬਣਾਇਆ, ਇਹ ਕੋਈ ਉਹਨਾਂ ਦੀ ਇਕੱਲਿਆਂ ਦੀ ਕਲਾਕਾਰੀ ਨਹੀਂ ਹੈ। ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਜੋ ਕੁਝ ਹਾਸਲ ਕੀਤਾ ਉਹ ਵੀ ਤਾਂ ਰਾਜ ਭਾਗ ਹੰਢਾਏ ਉਹਨਾਂ ਨੇ। ਪਰ ਦੂਜਿਆਂ ਨੂੰ ਦੋਸ਼ ਦੇਣ ਦੀ ਥਾਂ, ਦੂਜਿਆਂ ਤੇ ਉਂਗਲ ਚੁੱਕਣ ਦੀ ਥਾਂ ਆਪਣੇ ਆਪ ਦੇ ਵਿੱਚ ਆਪਣੇ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ, ਇਸ ਤਰ੍ਹਾਂ ਦੀ ਭਾਸ਼ਾ ਵਰਤਣ ਤੋਂ ਗੁਰੇਜ਼ ਕਰਨਾ ਚਾਹੀਦਾ।
ਮੇਰੀ ਇੱਕ ਬੇਨਤੀ ਹੈ, ਇੱਕ ਨਾ ਮੋਟਰਸਾਈਕਲ ਦੀ ਚਾਬੀ ਵਾਪਸੀ ਦੇ ਬੇਨਤੀ, ਜੇ ਕਿਸੇ ਮਾਈ ਭਾਈ ਬੱਚੇ ਵੀਰ ਬਜ਼ੁਰਗ ਨੂੰ ਮੋਟਰਸਾਈਕਲ ਦੀ ਗਿਰੀ ਹੋਈ ਚਾਬੀ ਮਿਲਦੀ ਹੈ ਤਾਂ ਕਿਰਪਾ ਕਰਕੇ ਗੁਰੂ ਘਰ ਦੇ ਅੰਦਰ, ਜੋ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ ਨੇ ਬਾਬਾ ਜੀ, ਉਹਨਾਂ ਦੇ ਪਾਸ ਚਾਬੀ ਪਹੁੰਚ ਜਾਏ।
ਔਰ ਜੋ ਅੱਜ ਸਾਡੇ ਸਿੰਘ ਸਾਹਿਬਾਨ ਦਾ, ਜਥੇਦਾਰ ਸਾਹਿਬਾਨ ਦਾ ਆਪਸੀ ਵਿੱਚ ਖਿਚਾਅ ਹੋਇਆ, ਮੈਂ ਸਮਝਦਾ ਕਿ ਪੰਥ ਦੀਆਂ ਜਿਹੜੀਆਂ ਪੰਥ ਪ੍ਰਸਤ ਲੋਕ ਨੇ, ਪੰਥਕ ਸੰਸਥਾਵਾਂ ਨੇ, ਇਹਨਾਂ ਨੂੰ ਇੱਕ ਇਕੱਠੇ ਹੋ ਕੇ ਮੈਂ ਸਮਝਦਾ ਸਿਰ ਜੋੜਨ ਲਈ ਯਤਨ ਕਰਨੇ ਚਾਹੀਦੇ ਨੇ।
ਜਿਸ ਵੀ ਕਿਸੇ ਮਾਈ ਭਾਈ ਨੂੰ ਚਾਬੀ ਮੋਟਰਸਾਈਕਲ ਦੀ ਗਿਰੀ ਹੋਈ ਕਿਤੋਂ ਮਿਲਦੀ ਹੈ
ਸਿੰਘ ਸਾਹਿਬਾਨ ਨੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜੇ ਹੋ ਕੇ ਅੱਡ ਅੱਡ ਹੋਏ ਅਕਾਲੀਆਂ ਨੂੰ ਜੋੜਨ ਦਾ, ਖੇਰੋ ਖੇਰੀ ਹੋਈ ਪੰਥਕ ਸ਼ਕਤੀ ਨੂੰ ਇਕੱਠੇ ਕਰਨ ਦਾ 2 ਦਸੰਬਰ ਨੂੰ ਜਿਹੜਾ ਹੁਕਮਨਾਮਾ ਕੀਤਾ ਸੀ, ਉਹੀ ਇੱਕ ਇੱਕ ਫਾਰਮੂਲਾ, ਉਹੀ ਇੱਕ ਰੋਡ ਮੈਪ ਆ, ਉਹੀ ਇੱਕੋ ਇੱਕ ਤਰੀਕਾ ਸਾਰੇ ਪੰਥ ਨੂੰ ਜੋੜਨ ਦਾ। ਪਰ ਇਹਨਾਂ ਨੇ ਪੰਥ ਨੂੰ ਵੰਡਤਾ, ਇਹਨਾਂ ਨੇ ਪੰਥ ਨੂੰ ਹੋਰ ਖੰਡਾਤਾ, ਪੰਥ ਦੇ ਨਾਲ ਨਾਲ ਹੁਣ ਪੰਥ ਦੀਆਂ ਸੰਸਥਾਵਾਂ ਨੂੰ ਭੇੜ ਵਿੱਚ ਕਰਾਤਾ। ਸੋ ਮੈਂ ਸਮਝਦਾ ਇਹ ਬੜੀ ਮੰਦਭਾਗੀ ਗੱਲ ਆ। ਇਹ ਤੋਂ ਮੈਂ ਸਮਝਦਾ ਜ਼ਿੰਮੇਵਾਰ ਲੋਕ ਜਿਹੜੇ ਇਸ ਲਈ ਉਹਨਾਂ ਨੂੰ ਇਹ ਖਿਮਾ ਮੰਗਣੀ ਚਾਹੀਦੀ ਹੈ ਪੰਥ ਤੋਂ।
ਪ੍ਰੋਫੈਸਰ ਸਾਹਿਬ, ਕੀ ਸਮਝਦੇ ਹੋ ਸੁਧਾਰ ਲਹਿਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਆਪਸ 'ਚ ਵਿਵਾਦ ਚੱਲ ਰਿਹਾ, ਉਹਦੇ ਨਾਲ ਸਮੁੱਚੀ ਦੁਨੀਆ ਦੇ ਅੰਦਰ ਕੌਮ ਦਾ, ਜੇ ਮੈਂ ਕਹਾਂ ਸਿੱਧੇ ਤੌਰ ਤੇ ਜਲੂਸ ਨਿਕਲ ਰਿਹਾ। ਬੁੱਧੀਜੀਵੀ ਲੋਕ ਕਹਿ ਰਹੇ ਨੇ ਵੀ ਦੇਖੋ ਕੌਮ ਕਿਵੇਂ ਲੜ ਰਹੀ ਹੈ, ਪਰ ਇਹਦਾ ਸਿੱਧੀ ਜੇ ਆਪਾਂ ਕਹੀਏ ਵੀ ਗਿਆਨੀ ਰਘਬੀਰ ਸਿੰਘ ਜੀ ਨੂੰ ਹਵਾਈ ਅੱਡੇ ਤੇ ਬਿਲਕੁਲ ਪੁੱਛਿਆ ਨਹੀਂ ਗਿਆ, ਇਹ ਕੌਮ ਦੀ ਆਪਸੀ ਲੜਾਈ ਕਾਰਨ ਨਹੀਂ ਹੋਇਆ?
ਦੇਖੋ, ਬਿਲਕੁਲ, ਮੈਂ ਤਾਂ ਇਸ ਗੱਲ ਨੂੰ ਮੰਨਦਾ ਕਿ ਅੱਜ ਅਕਾਲੀਆਂ ਦਾ ਜਿਹੜਾ ਕਿਸੇ ਟਾਈਮ ਹਿੰਦੁਸਤਾਨ ਦੀ ਦੁਨੀਆ ਭਰ ਵਿੱਚ ਸਤਿਕਾਰ ਸੀ, ਰੋਹਬ ਸੀ, ਭੈ ਸੀ, ਅੱਜ ਉਹ ਮਿੱਟੀ 'ਚ ਮਿਲ ਗਿਆ। ਔਰ ਸਾਬਕਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦੇ ਹੋਣ, ਜਹਾਜ਼ 'ਚੋਂ ਲਾਹਤਾ ਹੋਵੇ, ਕਿਸੇ ਸੈਕਟਰੀ ਨੇ, ਕਿਸੇ ਮੰਤਰੀ ਨੇ, ਪ੍ਰਧਾਨ ਮੰਤਰੀ ਤਾਂ ਇੱਕ ਪਾਸੇ, ਕਿਸੇ ਨੇ ਖਿਮਾ ਜਾਚਕਾ ਨਹੀਂ ਕੀਤੀ, ਕਿਸੇ ਨੇ ਉਸ ਗੱਲ ਨੂੰ ਅੱਗੇ ਤੋਂ ਨਾ ਹੋਣ ਦਾ ਵਾਅਦਾ ਨਹੀਂ ਕੀਤਾ। ਮਤਲਬ ਕੌਮ ਦੇ ਵਿੱਚੋਂ ਵੀ ਕੋਈ ਚੀਸ ਨਹੀਂ ਵੱਟੀ, ਕਿਸੇ ਨੇ ਪੀੜਾ ਨਹੀਂ ਵੱਟੀ, ਕਿਸੇ ਨੇ ਨੋਟਿਸ ਨਹੀਂ ਲਿਆ, ਪਰ ਜਿਵੇਂ ਸੌਂ ਹੀ ਗਏ ਹੁੰਦੇ ਨੇ ਸਾਰੇ। ਸੋ ਇਸ ਤਰ੍ਹਾਂ ਮੈਂ ਸਮਝਦਾ ਇੰਨੀ ਮਾੜੀ ਹਾਲਤ, ਇੰਨੀ ਪਤਲੀ ਹਾਲਤ ਕਦੇ ਕੌਮ ਦੀ ਦੇਖੀ ਨਹੀਂ ਜੋ ਅੱਜ ਸਾਡੀ ਹੋ ਰਹੀ ਆ। ਸੋ ਇਹ ਸਾਡੇ ਲਈ ਫਿਕਰ ਵਾਲੀ ਗੱਲ ਆ, ਚਿੰਤਾ ਵਾਲੀ ਗੱਲ ਆ। ਔਰ ਆਪਣੇ ਆਪ ਨੂੰ ਪੰਥਕ ਨੇਤਾ ਕਹਾਉਣ ਵਾਲੇ, ਆਪਣੇ ਆਪ ਨੂੰ ਮੈਂ ਕਹਿ ਸਕਦਾ ਕਿ ਪੰਥ ਪ੍ਰਸਤ ਕਹਾਉਣ ਵਾਲਿਆਂ ਨੂੰ ਸਿਰ ਜੋੜ ਕੇ ਬੈਠਣ ਦਾ ਸਮਾਂ ਆ ਗਿਆ, ਇੱਕ ਦੂਜੇ ਤੇ ਚਿੱਕੜ ਉਛਾਲਣ ਦੀ ਥਾਂ।
ਸਾਹਿਬ ਨੂੰ ਜਥੇਦਾਰ ਮੰਨਦੇ ਹੋ ਸ੍ਰੀ ਅਕਾਲ ਤਖਤ ਸਾਹਿਬ ਦਾ?
ਦੇਖੋ, ਇਹ ਤਾਂ ਫੈਸਲੇ ਇੱਕ ਮਰਿਆਦਾ ਅਨੁਸਾਰ, ਇੱਕ ਰਵਾਇਤ ਅਨੁਸਾਰ ਹੁੰਦੇ ਨੇ। ਜੋ ਆਮ ਤੌਰ ਤੇ ਰਵਾਇਤ ਰਹੀ ਆ, ਉਹ ਇਹੀ ਰਹੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ, ਉਹ ਨਿਯੁਕਤੀ ਕਰਦੀ ਆ, ਜਿਹੜੀ ਗੁਰਦੁਆਰਾ ਸਾਹਿਬ ਦੀ ਕੀਤੀ। ਉਸ ਤੋਂ ਬਾਅਦ ਪੰਥ ਦੀ ਪ੍ਰਵਾਨਤਾ ਲਈ ਜਾਂਦੀ ਆ, ਸਾਰੇ ਸੰਸਥਾਵਾਂ ਤੋਂ ਸਰੋਪੇ ਲਏ ਜਾਂਦੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਿੰਦੇ ਨੇ, ਫਿਰ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦਿੰਦੇ ਨੇ, ਫਿਰ ਦੂਜੇ ਤਖਤਾਂ ਦੇ ਜਥੇਦਾਰ ਸਾਹਿਬ ਦਿੰਦੇ ਨੇ, ਫਿਰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਦਿੰਦੇ ਨੇ, ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਿੰਦੇ ਨੇ, ਫਿਰ ਹੋਰ ਸੰਸਥਾਵਾਂ ਦੇ ਮੁਖੀ, ਟਕਸਾਲਾਂ ਦੇ ਮੁਖੀ, ਨਿਹੰਗ ਜਥੇਬੰਦੀਆਂ ਦਿੰਦੀਆਂ ਨੇ। ਸੋ ਮੈਂ ਸਮਝਦਾ ਇਹ ਪੰਥ ਪ੍ਰਵਾਨਤ ਫਿਰ ਇੱਕ ਜਥੇਦਾਰ ਸਾਹਿਬ ਦੀ ਸੁਸ਼ੋਭਿਤ ਕੀਤਾ ਜਾਂਦਾ। ਸੋ ਸਾਨੂੰ ਸਾਰਿਆਂ ਨੂੰ ਮਤਲਬ ਆਪਣੀ ਪ੍ਰਕਿਰਿਆ ਇਹ ਸਾਰੀ ਕਰਕੇ ਮੈਂ ਸਮਝਦਾ ਪੰਥ ਨੂੰ ਮੁੜ ਕੇ ਅੱਜ ਸ਼ਾਨਦਾਰ ਰਵਾਇਤਾਂ ਵੱਲ ਲੈ ਕੇ ਜਾਣ ਦੀ ਲੋੜ ਹੈ।
ਸੁਧਾਰ ਲਹਿਰ ਵੱਲੋਂ।
ਦੇਖੋ, 26 ਲੱਖ ਤਾਂ ਵੰਡੀ ਜਾ ਚੁੱਕੀ ਹੈ। 26 ਲੱਖ ਦਾ ਕੋਈ ਦੋ ਰਾਏ ਨਹੀਂ। ਅੱਜ ਵੀ ਤੁਸੀਂ ਦੇਖਿਆ, ਤੁਹਾਡੇ ਸਾਹਮਣੇ ਸੀਗਾ ਕਿ ਜਿੰਨੀਆਂ ਅਸੀਂ ਕਾਪੀਆਂ ਲੈ ਕੇ ਆਏ ਸੀ, ਸਾਰੀਆਂ ਕਾਪੀਆਂ ਵੰਡੀਆਂ ਗਈਆਂ। ਫਿਰ ਲੋਕਾਂ ਨੂੰ ਵਾਅਦਾ ਕਰਨਾ ਪਿਆ ਕਿ ਤੁਹਾਡੇ ਘਰ ਘਰ ਪਰਚੀਆਂ ਪਹੁੰਚਾ ਦਾਂਗੇ ਅਸੀਂ। ਸੋ ਬਹੁਤ ਲੋਕਾਂ ਦੇ ਵਿੱਚ ਉਤਸ਼ਾਹ ਹੈ। ਅੱਜ ਇਕੱਠ ਵੀ ਦੇਖਿਆ ਤੁਸੀਂ, ਤੁਸੀਂ ਵੀ ਨਹੀਂ ਸੋਚਿਆ ਹੋਣਾ ਕਿ ਏਡਾ ਬੜਾ ਇਕੱਠ ਹੋਊਗਾ ਤੇ ਬਹੁਤ ਬੜਾ ਇਕੱਠ ਹੋਇਆ। ਤੇ ਇਸੇ ਤਰ੍ਹਾਂ ਲੋਕਾਂ ਦੇ ਵਿੱਚ ਉਤਸ਼ਾਹ ਦਿਨ ਪਰ ਦਿਨ, ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਲੋਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ। ਪੰਥ ਦੀ ਗੱਲ ਹੈ, ਅੰਮ੍ਰਿਤਪਾਲ ਨੂੰ ਲੋਕਾਂ ਨੇ ਪੰਥ ਕਰਕੇ ਜਿਤਾਤਾ, ਹੋਰ ਤਾਂ ਕੋਈ ਗੱਲ ਨਹੀਂ ਸੀ। ਸੋ ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ। ਉਹ ਜਿਹੜੇ ਭਗੌੜੇ ਹੋ ਗਏ, ਉਹਨਾਂ ਨਾਲ ਹੁਣ ਲੋਕ ਟੁੱਟ ਰਹੇ ਨੇ। ਉਹ ਤਾਂ ਹੁਣ ਆਪ ਮੁਹਾਰੀਆਂ ਗੱਲਾਂ ਕਰਨ ਲੱਗ ਗਏ। ਤੁਸੀਂ ਦੇਖਿਆ ਹੁਣ ਛੋਟੇ ਛੋਟੇ ਬੰਦਿਆਂ ਨੂੰ ਬੁਲਾਉਣਾ ਸ਼ੁਰੂ ਕਰਤਾ, ਹੋਰ ਕਰਤਾ। ਸੋ ਇਹ ਤੋਂ ਪਤਾ ਲੱਗਦਾ ਹੈ ਕਿ ਉਹ ਘਬਰਾਹਟ 'ਚ ਨੇ, ਭਗੌੜੇ ਹੋਏ ਹੋਏ ਨੇ ਤੇ ਹੁਣ ਭੱਜਣ ਨੂੰ ਤਿਆਰ ਨੇ।
ਤੱਖੜਾ ਸਾਹਿਬ, ਸਰਵਉੱਚ ਤਖਤ ਹੈ ਕੌਮ ਦਾ, ਸ੍ਰੀ ਅਕਾਲ ਤਖਤ ਸਾਹਿਬ ਬਾਰੇ ਕੱਲ੍ਹ ਦੇਖੋ ਜੋ ਕੁਝ ਹੋਇਆ, ਕਿਵੇਂ ਦੇਖਦੇ ਹੋ ਵੀ ਤਨਖਾਹੀਆ ਕਰਾਰ ਹੈ ਜਿਹੜਾ ਕੌਮ ਦੇ ਸਰਵਉੱਚ ਤਖਤ ਦੇ ਜਥੇਦਾਰ ਨੂੰ?
ਦੇਖੋ, ਆ ਜਿਹੜਾ ਕੁਝ ਹੋ ਰਿਹਾ ਹੈ, ਇਹ ਤਾਂ ਮੈਂ ਬਹੁਤਾ ਹੱਕ 'ਚ ਨਹੀਂ ਹਾਂ। ਲੀਡਰ ਲੜਨ ਕੋਈ ਗੱਲ ਨਹੀਂ ਪੈਂਦੀ, ਸਰਕਾਰਾਂ ਲੜਨ ਕੋਈ ਫਰਕ ਨਹੀਂ ਪੈਂਦਾ। ਤਖਤਾਂ ਨੂੰ ਕਦੇ ਆਪਸ ਵਿੱਚ ਲੜਾਈ ਨਹੀਂ ਕਰਨੀ ਚਾਹੀਦੀ, ਤਖਤਾਂ ਨੂੰ ਇਕੱਠੇ ਹੋ ਕੇ ਰਹਿਣਾ ਚਾਹੀਦਾ। ਤਖਤਾਂ ਦੀ ਬਦੌਲਤ ਹੀ ਉੱਥੇ ਸਿਰ ਨਿਵਾਉਂਦੇ ਆ ਜਾ ਕੇ। ਤੇ ਮੈਂ ਉਹਦਾ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਤਖਤ ਸਾਹਿਬਾਨ ਇਕੱਠੇ ਹੋ ਕੇ ਫੈਸਲਾ ਕਰਨ, ਇਹ ਨਹੀਂ ਚਾਹੀਦਾ। ਇਹ ਜਿਹੜੇ ਸਾਡੇ ਲੀਡਰਾਂ ਨੇ ਜਥੇਦਾਰ ਬਿਠਾ ਤੇ ਉੱਥੇ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ। ਇਹ ਨਹੀਂ ਗੱਲਾਂ ਹੋਣੀਆਂ ਚਾਹੀਦੀਆਂ। ਆਪਣੇ ਆਪ ਨੂੰ ਉੱਚਾ ਉੱਠ ਕੇ ਫਿਰ ਉੱਥੇ ਫੈਸਲੇ ਕਰਨੇ ਚਾਹੀਦੇ।
ਤੁਸੀਂ ਜਾਂ ਸੁਧਾਰ ਲਹਿਰ ਅਕਾਲ ਤਖਤ ਸਾਹਿਬ ਦੇ ਗੜਗੱਜ ਮੌਜੂਦਾ ਜਥੇਦਾਰ ਨੂੰ ਜਥੇਦਾਰ ਮੰਨਦੇ ਹੋ ਜੀ?
ਦੇਖੋ, ਇਹ ਤਾਂ ਹੁਣ ਲੋਕਾਂ ਦੀ ਗੱਲ ਹੈ, ਲੋਕ ਦੇਖੀ ਜਾਵੇ ਕਿ ਲੋਕ ਮੰਨਦੇ ਜਾਂ ਨਾ ਮੰਨਦੇ। ਸਾਡੇ ਮੰਨਣਾ ਜਾਂ ਨਾ ਮੰਨਣਾ ਕੋਈ ਫਰਕ ਨਹੀਂ ਪੈਂਦਾ। ਮੈਂ ਕਿਸੇ ਵੀ ਤਖਤ ਦੇ ਜਥੇਦਾਰ ਦੇ ਕੋਈ ਵੀ ਗੱਲ ਖਰਾਬ ਕਹਿਣ ਤੋਂ ਮੈਂ ਉਹ ਨਹੀਂ ਕਰ ਸਕਦਾ, ਕਿਉਂਕਿ ਤਖਤ ਦੇ ਜਥੇਦਾਰ ਤਾਂ ਤਖਤ ਦੇ ਜਥੇਦਾਰ ਸਾਹਿਬ।